ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਆ ਜਿਹੜਾ ਆਪਣਾ ਬੂਟਾ ਹੈਗਾ ਗਾ, ਹਰਮਨ 99 ਸੇਬ ਦੀ ਵੈਰਾਈਟੀ ਹੈਗੀ ਤੇ ਇਹਦੀ ਆਪਾਂ ਕਟਾਈ ਕਰਨ ਲੱਗੇ ਆਂਗੇ। ਸੇਬ ਦੀ ਕਟਾਈ ਦੇ ਵਿੱਚ ਮੇਨ ਇਹਦੀ ਹਾਈਟ ਨੂੰ ਕੰਟਰੋਲ ਕਰਨਾ, ਵਿੱਚ ਫਸਦੀਆਂ ਟਾਹਣੀਆਂ ਨੂੰ ਕੰਟਰੋਲ ਕਰਨਾ ਤੇ ਇਸ ਤਰ੍ਹਾਂ ਜਿਹੜੀਆਂ ਬਿਮਾਰੀ ਨਾਲ ਸੁੱਕੀਆਂ ਹੋਈਆਂ ਟਾਹਣੀਆਂ ਨੇਗੀਆਂ, ਇਹਨਾਂ ਨੂੰ ਕੱਟਣਾ। ਇਹ ਮੁੱਖ ਚੀਜ਼ ਜਿਹੜੀ ਸੇਬ ਦੀ ਕਟਾਈ ਦੇ ਦੌਰਾਨ ਹੁੰਦੀ ਹੈਗੀ। ਤੇ ਕਟਾਈ ਤੋਂ ਬਾਅਦ ਜਿਹੜੇ ਕਿਸੇ ਵੀ ਤਰ੍ਹਾਂ ਦਾ ਉੱਲੀ ਨਾਸ਼ਕ ਦਾ ਜਿਹੜਾ ਆਪਾਂ ਛਿੜਕਾਅ ਇਹਦੇ ਉੱਪਰ ਕਰਨਾ ਹੁੰਦਾ ਹੈਗਾ। ਤੇ ਇਸ ਤੋਂ ਬਿਨਾਂ ਜਿਹੜੀਆਂ ਹੋਰ ਚੀਜ਼ਾਂ ਧਿਆਨ ਦੇ ਵਿੱਚ ਰੱਖਣੀਆਂ ਹੁੰਦੀਆਂ, ਉਹ ਇਹ ਹੁੰਦੀਆਂ ਕਿ ਜਿਹੜੇ ਸਲੰਟਿੰਗ ਕੱਟ ਮਾਰਨੇ ਹੁੰਦੇ, ਯਾਨੀ ਕਿ ਟੇਢੇ ਕੱਟ ਮਾਰਨੇ ਹੁੰਦੇ ਆ ਵੀ ਪਾਣੀ ਤਰੇਲ ਜਿਹੜੀ ਨਾ ਖੜ੍ਹੇ ਆਪਣੀ ਉੱਪਰ। ਤੇ ਜਿਹੜੀ ਟਾਹਣੀ ਕੋਈ ਸੁੱਕੀ ਹੋਈ ਆ, ਉਹਨੂੰ ਘੱਟੋ ਘੱਟ 1.5-2 ਇੰਚ, ਜਿਵੇਂ ਮੰਨ ਲਓ ਇੱਥੋਂ ਤੱਕ ਸੁੱਕੀ ਹੋਈ ਸੀ ਤਾਂ ਆਪਾਂ ਇੰਨੀ ਜ਼ਿਆਦਾ ਕੱਟੀ ਆ। ਇਹ ਇੰਨੀ ਜ਼ਿਆਦਾ ਕੱਟਣ ਦਾ ਮਤਲਬ ਹੁੰਦਾ ਵੀ ਜਿਹੜੀ ਬਿਮਾਰੀ ਹੈਗੀ ਟਾਹਣੀ ਦੇ ਵਿੱਚ, ਉਹ ਪਿੱਛੇ ਤੱਕ ਨਾ ਜਾਵੇ। ਬਾਕੀ ਇਹਦੇ 'ਤੇ ਵੀ ਜਿਹੜਾ ਮੇਨ ਕੰਮ ਹੁੰਦਾ, ਉਹ ਹੁੰਦਾ ਬਡਸ ਦਾ। ਬਡਸ ਜਿਨ੍ਹਾਂ ਦੇ ਗੰਢਾਂ ਬਣੀਆਂ ਹੋਈਆਂ ਜਿਹੜੀਆਂ, ਇਹਨਾਂ ਤੋਂ ਹੀ ਫੁੱਲ ਆਉਣਾ ਹੁੰਦਾ, ਇਹਨਾਂ ਤੋਂ ਹੀ ਫਲ ਬਣਨਾ ਹੁੰਦਾ। ਜਦੋਂ ਆਪਾਂ ਇਹਦੀ ਕਟਾਈ ਇਸ ਤਰ੍ਹਾਂ ਕਰ ਦਿੰਦੇ ਆਂਗੇ ਤਾਂ ਬੂਟੇ ਦੀਆਂ ਜਿਹੜੀਆਂ ਗੰਢਾਂ ਦੀ ਫਲਾਵਟ ਹੋਣੀ ਸ਼ੁਰੂ ਹੋ ਜਾਂਦੀ ਆ। ਫਲਾਵਟ ਹੋਣ ਦੇ ਨਾਲ ਉਹਨਾਂ ਦੇ ਉੱਪਰ ਫੁੱਲ ਸਹੀ ਆਉਂਦਾ ਹੈਗਾ। ਫੁੱਲ ਸਹੀ ਆਉਣ ਦੇ ਨਾਲ ਜਿਹੜਾ ਫਲ ਵਧੀਆ ਮਿਲਦਾ ਆਪਾਂ ਨੂੰ। ਸੋ ਕਟਾਈ ਇਹਨਾਂ ਬੂਟਿਆਂ ਦੇ ਵਿੱਚ ਕਾਫੀ ਜ਼ਰੂਰੀ ਹੁੰਦੀ ਆ। ਹੁਣ ਮੰਨ ਲਓ ਆਹ ਟਾਹਣੀ ਹੈ ਜੀ, ਇਹ ਇਹਦੇ ਵਿੱਚ ਜਾਂਦੀ ਹੈਗੀ, ਤਾਂ ਇਹਨੂੰ ਆਪਾਂ ਇੱਥੋਂ ਜੜ੍ਹ ਚੋਂ ਕੱਟਾਂਗੇ। ਇਸੇ ਤਰ੍ਹਾਂ ਹੀ ਜਿਹੜੀਆਂ ਨੇੜੇ ਟਾਹਣੀਆਂ ਹੈਗੀਆਂ ਇੱਥੇ, ਇਹ ਸਾਰੀਆਂ ਆਪਾਂ ਜੜ੍ਹ ਦੇ ਵਿੱਚੋਂ ਲਾਹ ਦਾਂਗੇ ਜਿਹੜੀਆਂ ਬੂਟੇ ਦੇ ਵਿੱਚੋਂ ਜਾ ਰਹੀਆਂ ਹੈਗੀਆਂ, ਤੇ ਬੂਟੇ ਦੇ ਬਾਹਰਲੇ ਪਾਸੇ ਵਾਲੀਆਂ ਟਾਹਣੀਆਂ ਜ਼ਿਆਦਾ ਆਪਾਂ ਰੱਖਾਂਗੇ। ਵਿੱਚ ਵਾਲੀਆਂ ਟਾਹਣੀਆਂ ਕੱਟਣ ਦਾ ਮਕਸਦ ਇਹ ਹੁੰਦਾ ਕਿ ਬੂਟੇ ਦੇ ਵਿੱਚ ਹਵਾ ਤੇ ਧੁੱਪ ਸਹੀ ਤਰੀਕੇ ਨਾਲ ਪੈਂਦੀ ਰਹੇ। ਬੂਟੇ ਦਾ ਪਹਿਲਾਂ ਤਣਾ ਆਪਾਂ ਇੱਕ ਰੱਖਣਾ ਸੀਗਾ, ਕੁਛ ਕਾਰਨਾਂ ਕਰਕੇ ਜਿਹੜਾ ਤਣਾ ਇੱਕ ਨਹੀਂ ਰਹਿ ਸਕਿਆ। ਆਪਾਂ ਨੂੰ ਵੀ ਕਟਿੰਗ ਦੇ ਜਿਹੜੇ ਜ਼ਿਆਦਾ ਹਜੇ ਤਜਰਬਾ ਨਹੀਂ ਹੋਇਆ, ਕਿਉਂਕਿ ਆਪਣੇ ਕੋਲ ਕਿਹੜਾ ਜ਼ਿਆਦਾ ਟਾਈਮ ਤੋਂ ਸੇਬ ਜਾਂ ਨਾਸ਼ਪਤੀਆਂ ਬੂਟੇ ਲੱਗ ਰਹੇ ਆ ਇੱਥੇ। ਬੂਟੇ ਦੇ ਆਉਣ ਦੇ ਨਾਲ ਹੀ ਜਿਹੜਾ ਅੱਗੇ ਅੱਗੇ ਆਪਣਾ ਤਜਰਬਾ ਵਧਣਾ ਸ਼ੁਰੂ ਹੋਇਆ। ਵੈਸੇ ਤਾਂ ਜੜ੍ਹ ਦੇ ਨੇੜਿਓਂ ਆਪਾਂ ਥੋੜ੍ਹਾ ਗਿੱਠ ਦੋ ਗਿੱਠ ਕਲੀਅਰ ਰੱਖ ਦਿਆਂਗੇ। ਉਹਦਾ ਕਾਰਨ ਇਹ ਹੁੰਦਾ ਕਿ ਬੂਟੇ ਦੇ ਤਣੇ ਦੇ ਨੇੜੇ ਜਿਹੜਾ ਜ਼ਿਆਦਾ ਆਪਾਂ ਫਲ ਨਹੀਂ ਲੈ ਸਕਦੇ, ਜਿਹੜਾ ਕਿ ਮਿੱਟੀ ਦੇ ਨਾਲ ਲੱਗਣ ਦੇ ਚਾਂਸ ਰਹਿੰਦੇ ਆ। ਜਿਹੜੇ ਪੱਤੇ, ਟਾਹਣੀਆਂ ਜਾਂ ਫਲ ਮਿੱਟੀ ਦੇ ਨਾਲ ਲੱਗਦਾ, ਉੱਥੋਂ ਜਿਹੜਾ ਬੂਟੇ ਦੇ ਵਿੱਚ ਫੰਗਸ ਆ ਜਾਂਦੀ ਹੈ ਕਈ ਵਾਰੀ। ਸੋ ਜੜ੍ਹ ਦੇ ਨੇੜਿਓਂ ਆਪਾਂ ਥੋੜ੍ਹਾ ਜਿਹਾ ਕਲੀਅਰ ਰੱਖਣਾ ਹੁੰਦਾ। ਜੜ੍ਹ ਦੇ ਉੱਪਰ ਆਪਾਂ ਕਲੀ ਤੇ ਨੀਲੇ ਦੋਥੇ ਦਾ ਜਿਹੜਾ ਲੇਪ ਬਣਾ ਕੇ ਲਾਉਣਾ ਹੁੰਦਾ ਹੈਗਾ। ਤੇ ਛਿੜਕਾਅ ਤੋਂ ਬਾਅਦ ਜਿਹੜਾ ਕਿਸੇ ਵੀ ਤਰ੍ਹਾਂ ਦਾ ਜਿਹੜਾ ਤੁਸੀਂ ਉੱਲੀ ਨਾਸ਼ਕ ਇਹਦੇ ਵਿੱਚ ਛਿੜਕ ਸਕਦੇ ਹੋਗੇ। ਜਿਵੇਂ ਆਹ ਟਾਹਣੀਆਂ ਹੁਣ ਇੱਕ ਦੂਜੇ ਦੇ ਵਿੱਚ ਦੋ ਫਸਦੀਆਂ ਨੇ, ਤਾਂ ਇਹਨਾਂ 'ਚੋਂ ਆਪਾਂ ਨੂੰ ਇੱਕ ਟਾਹਣੀ ਕੱਟਣੀ ਪਊਗੀ। ਉਹ ਟਾਹਣੀ ਆਪਾਂ ਜਿਹੜੀ ਜੜ੍ਹ ਦੇ ਵਿੱਚੋਂ ਕੱਟ ਦੇਣੀ ਹੈ, ਜਿੱਥੋਂ ਟਾਹਣੀ ਸ਼ੁਰੂ ਹੁੰਦੀ ਹੈ।
ਇਸ ਤਰ੍ਹਾਂ ਕਟਾਈ ਕਰਨ ਦੇ ਨਾਲ ਜਿਹੜੀ ਧੁੱਪ ਤੇ ਹਵਾ ਬੂਟੇ ਦੇ ਵਿੱਚ ਤੱਕ ਪਹੁੰਚਦੀ ਹੈਗੀ। ਬੂਟੇ ਦੇ ਵਿੱਚ ਤੱਕ ਪਹੁੰਚਣ ਦੇ ਨਾਲ ਕੀ ਹੁੰਦਾ ਕਿ ਜਿਹੜਾ ਫੰਗਸ ਵਗੈਰਾ ਦੇ ਰੋਗ, ਜਿਹੜੀ ਉੱਲੀ ਵਗੈਰਾ ਲੱਗਦੀ ਹੈਗੀ, ਉਹ ਘੱਟ ਲੱਗਦੀ ਹੈ ਜਦੋਂ ਬੂਟੇ ਦੇ ਵਿੱਚ ਧੁੱਪ ਸਹੀ ਜਾਂਦੀ ਹੋਵੇ। ਜਦੋਂ ਬੂਟੇ ਨੂੰ ਧੁੱਪ ਨਹੀਂ ਸਹੀ ਲੱਗਦੀ ਤਾਂ ਉਹਦੇ 'ਚ ਜਿਹੜਾ ਉੱਲੀਆਂ ਵਗੈਰਾ ਜ਼ਿਆਦਾ ਪੈਂਦੀਆਂ ਨੇਗੀਆਂ, ਉਹਨਾਂ ਦੇ ਨਾਲ ਜਿਹੜਾ ਫਲ ਦੇ ਉੱਪਰ ਬੁਰਾ ਅਸਰ ਪੈਂਦਾ ਹੈਗਾ। ਟੂਸੇ ਲਗਭਗ ਆਪਾਂ ਕਟਾਈ ਦੇ ਦੌਰਾਨ ਸਾਰੇ ਹੀ ਲਾਹ ਦਿੰਦੇ ਹੈਗੇ। ਉਹਦੇ ਨਾਲ ਕੀ ਹੁੰਦਾ ਕਿ ਬੂਟੇ ਦੀ ਇੱਕ ਟਾਹਣੀ ਤੋਂ ਦੋ ਦੋ ਟਾਹਣੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇਗੀਆਂ। ਦੂਜਾ ਜਿਹੜੀ ਆਹ ਬਿਮਾਰੀ ਵਾਲੀਆਂ ਹੈਗੀਆਂ, ਇਹ ਸਾਰੀਆਂ ਆਪਾਂ ਕੱਟ ਦਿਆਂਗੇ। ਇਹਦੇ 'ਚ ਤਿੰਨ ਕਿਸਮਾਂ ਸੇਬ ਦੇ ਵਿੱਚ ਆਪਣੇ ਵਧੀਆ ਕਾਮਯਾਬ ਨੇਗੀਆਂ, ਇੱਕ ਹਰਮਨ 99, ਫਿਰ ਆ ਗਈ ਡੋਰਸੈਟ ਗੋਲਡਨ ਅਤੇ ਤੀਜੀ ਆ ਗਈ ਅੰਨਾ। ਤਿੰਨਾਂ ਦੇ ਉੱਪਰ ਹੀ ਵਧੀਆ ਨਤੀਜੇ ਜਿਹੜੇ ਆਪਾਂ ਨੂੰ ਮਿਲਦੇ ਨੇਗੇ। ਹਾਈਟ ਨੂੰ ਕੰਟਰੋਲ ਕਰਨ ਲਈ ਤਾਂਹ ਨੂੰ ਜਾਂਦੀਆਂ ਟਾਹਣੀਆਂ ਇਸ ਤਰ੍ਹਾਂ ਜਿਹੜੀਆਂ ਆਪਾਂ ਲਾਹੁਣੀਆਂ ਹੁੰਦੀਆਂ ਨੇਗੀਆਂ। ਅਤੇ ਪਹਿਲਾਂ ਆਪਾਂ ਸਾਰੀਆਂ ਟਾਹਣੀਆਂ ਲਾਹ ਕੇ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ ਵੀ ਜਿਵੇਂ ਹੁਣ ਇਹਦੇ ਵਿੱਚ ਨਾ ਜਿਹੜੀਆਂ ਟਾਹਣੀਆਂ ਇੱਕ ਦੂਜੇ ਦੇ ਵਿੱਚ ਫਸਦੀਆਂ ਜਾਂ ਨੇੜੇ ਰਹਿ ਜਾਣਗੀਆਂ, ਉਹ ਵੀ ਸਾਰੀਆਂ ਜਿਹੜੀਆਂ ਆਪਾਂ ਕੱਟਾਂਗੇ। ਇਹਨੂੰ ਥੱਲੇ ਵਾਲੀਆਂ ਟਾਹਣੀਆਂ ਕੱਟਣ ਦਾ ਮਤਲਬ ਇਹ ਹੋ ਜਾਂਦਾ ਕਿ ਇੱਕ ਦੂਜੇ ਦੇ ਵਿੱਚ ਫਸਣ ਵਾਲੀਆਂ ਟਾਹਣੀਆਂ ਦੀ ਗਿਣਤੀ ਜਿਹੜੀ ਆਪਾਂ ਘੱਟ ਕਰ ਲਈਏ। ਥੱਲਿਓਂ ਜਿਹੜੀਆਂ ਟਾਹਣੀਆਂ ਨੇ ਮੇਨ ਆਪਣੀਆਂ ਮੁੱਖ ਲੈ ਕੇ ਜਾਂਦੇ ਆਪਾਂ, ਤਿੰਨ ਚਾਰ ਟਾਹਣੀਆਂ ਜਾਂ ਪੰਜ ਟਾਹਣੀਆਂ ਰੱਖਦੇ ਹਾਂ ਜਿਹੜੀਆਂ, ਉਹਨਾਂ ਨੂੰ ਕਾਫੀ ਏਰੀਏ ਤੱਕ ਜਿਹੜਾ ਆਪਾਂ ਨੂੰ ਕਲੀਅਰ ਰੱਖਣਾ ਪੈਂਦਾ ਹੈਗਾ, ਯਾਨੀ ਕਿ ਉਹਨਾਂ ਦੇ ਵਿੱਚੋਂ ਨੀਚੇ ਤੋਂ ਟਾਹਣੀਆਂ ਨਹੀਂ ਨਿਕਲਣ ਦੇਣੀਆਂ ਹੁੰਦੀਆਂ ਹੈਗੀਆਂ। ਅਤੇ ਜ਼ਿਆਦਾਤਰ ਆਪਣੀ ਕੋਸ਼ਿਸ਼ ਇਹ ਰਹਿਣੀ ਚਾਹੀਦੀ ਹੈ ਜਿਹੜਾ ਆਪਣਾ ਮੋਟਾ ਤਣਾ ਗਾ ਇਹਦੇ ਨੇੜੇ ਰਹੀਏ ਆਪਾਂ। ਜਿੰਨਾ ਇਹ ਤੋਂ ਦੂਰ ਜਾਵਾਂਗੇ ਉਨੀ ਫਲ ਦੀ ਕੁਆਲਿਟੀ ਜਿਹੜੀ ਘੱਟ ਜਾਂਦੀ ਹੈਗੀ। ਜਿੰਨਾ ਇਹਦੇ ਨੇੜੇ ਨੇੜਿਓਂ ਆਪਾਂ ਟਾਹਣੀਆਂ ਰੱਖਾਂਗੇ, ਜਿਵੇਂ ਮੰਨ ਲਓ ਆਹ ਟਾਹਣੀਆਂ ਨੂੰ ਦੂਰੋਂ ਕੱਟਣ ਦਾ ਮਕਸਦ ਇਹੀ ਹੋ ਜਾਂਦਾ ਵੀ ਇਹਨਾਂ ਦੇ ਨੇੜੇ ਰਹੀਏ ਤਾਂ ਉੱਥੇ ਆਪਣੇ ਸਪਰ ਵਧੀਆ ਬਣ ਕੇ ਆਪਾਂ ਨੂੰ ਫਲ ਵਧੀਆ ਮਿਲਦਾ ਹੈਗਾ। ਅਤੇ ਵਿੱਚ ਫਸਣ ਵਾਲੀਆਂ ਟਾਹਣੀਆਂ ਜਿਵੇਂ ਆਪਾਂ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਆਪਾਂ ਕੱਟ ਰਹੇ ਹਾਂ ਸਾਰੀਆਂ। ਇਸ ਤਰ੍ਹਾਂ ਬੂਟਾ ਹੁਣ ਆਪਣਾ ਤੁਹਾਨੂੰ ਕੁਛ ਪਹਿਲਾਂ ਨਾਲੋਂ ਸਾਫ਼ ਦਿਖਣ ਲੱਗ ਗਿਆ ਹੋਣਾ ਗਾ। ਜਿੰਨੀਆਂ ਵੀ ਟਾਹਣੀਆਂ ਵਿੱਚ ਫਸਦੀਆਂ ਨੇਗੀਆਂ ਉਹਨਾਂ ਨੂੰ ਆਪਾਂ ਲਾਹ ਰਹੇ ਹਾਂ। ਮੋਟੀਆਂ ਟਾਹਣੀਆਂ ਵੀ ਕਈ ਵਾਰ ਆਪਾਂ ਨੂੰ ਕੱਟਣੀਆਂ ਪੈ ਜਾਂਦੀਆਂ ਹੈਗੀਆਂ। ਜ਼ਿਆਦਾਤਰ ਤਾਂ ਪਹਿਲਾਂ ਤੋਂ ਜਦੋਂ ਆਪਾਂ ਟ੍ਰੇਨਿੰਗ ਟਰੂਨਿੰਗ ਕਰਦੇ ਰਹਿੰਦੇ ਹਾਂ ਉਦੋਂ ਇਹ ਸਮੱਸਿਆ ਆਪਾਂ ਨੂੰ ਪਹਿਲਾਂ ਹੀ ਘੱਟ ਆਉਂਦੀ ਹੈ, ਪਰ ਜਦੋਂ ਪਹਿਲਾਂ ਤੋਂ ਆਪਣਾ ਧਿਆਨ ਨਹੀਂ ਰਿਹਾ ਹੁੰਦਾ ਚੀਜ਼ਾਂ ਦੇ ਵਿੱਚ, ਜਿਵੇਂ ਇਹ ਬੂਟੇ ਦੀ ਕਟਾਈ ਪਿਛਲੇ ਸਾਲ ਆਪਾਂ ਕੋਈ ਖਾਸ ਕਰ ਨਹੀਂ ਸਕੇ ਸੀਗੇ, ਉਹਦੇ ਕਰਕੇ ਹੁਣ ਆਪਾਂ ਨੂੰ ਇਹ ਥੋੜ੍ਹੀ ਜਿਹੀ ਸਖਤ ਕਟਾਈ ਇਹਦੀ ਕਰਨੀ ਪੈ ਰਹੀ ਹੈਗੀ। ਸਖਤ ਕਟਾਈ ਕਰਨ ਤੋਂ ਬਾਅਦ ਜਿਹੜਾ ਉੱਲੀ ਨਾਸ਼ਕ ਦਾ ਛਿੜਕਾਅ ਆਪਾਂ ਪਹਿਲਾਂ ਜਿਵੇਂ ਤੁਹਾਨੂੰ ਦੱਸ ਚੁੱਕੇ ਹਾਂ ਉਹ ਕਰਨਾ ਪੈਂਦਾ, ਅਤੇ ਜਿਹੜੀ ਟਾਹਣੀ ਕੋਈ ਬਿਮਾਰੀ ਵਾਲੀ ਹੈਗੀ ਉਹ ਇਸ ਤਰ੍ਹਾਂ ਜੜ੍ਹ ਦੇ ਵਿੱਚੋਂ ਕੱਢਣੀ ਪੈਂਦੀ ਹੈ। ਹੁਣ ਇਹ ਬਿਲਕੁਲ ਇੱਥੋਂ ਤੱਕ ਸੁੱਕੀ ਹੋਈ ਸੀ ਤਾਂ ਇਹਨੂੰ ਬਿਲਕੁਲ ਜੜ੍ਹ ਦੇ ਵਿੱਚੋਂ ਕੱਟਿਆ ਆਪਾਂ। ਬਾਕੀ ਜਿਹੜੇ ਜਿਹੜੇ ਬੂਟਿਆਂ ਦੀ ਕਟਾਈ ਹੋਣੀ ਹੈ, ਸਮੇਂ ਤੋਂ ਸਮੇਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਜੇਕਰ ਕਿਸੇ ਤਰ੍ਹਾਂ ਦਾ ਕੋਈ ਸਵਾਲ ਤੁਹਾਡਾ ਇਸ ਕਟਾਈ ਦੇ ਦੌਰਾਨ ਰਿਹਾ ਹੋਵੇ ਤਾਂ ਤੁਸੀਂ ਕਮੈਂਟ ਰਾਹੀਂ ਪੁੱਛ ਸਕਦੇ ਹੋਗੇ। ਕਟਰ ਤੁਹਾਡਾ ਚੰਗਾ ਹੋਣਾ ਚਾਹੀਦਾ, ਕਟਰ ਨਾਲ ਛਿਲਕਾ ਨਹੀਂ ਲਹਿਣਾ ਚਾਹੀਦਾ ਤੁਹਾਡਾ ਕਟਿੰਗ ਕਰਨ ਵੇਲੇ। ਇੱਕ ਤੁਸੀਂ ਸਲਾਂਟਿੰਗ ਕੱਟ ਦੇਣੇ ਨੇਗੇ, ਦੂਜਾ ਜਿੱਥੇ ਕਿਤੇ ਮੋਟਾ ਜ਼ਖਮ ਬਣਦਾ ਹੈਗਾ ਉੱਥੇ ਉੱਲੀ ਨਾਸ਼ਕ ਦਾ ਲੇਪ ਬਣਾ ਕੇ ਤੁਸੀਂ ਲਾਉਣਾ ਗਾ। ਗੋਬਰ ਲਾ ਸਕਦੇ ਹੋ ਉੱਲੀ ਨਾਸ਼ਕ ਦੀ ਜਗ੍ਹਾ ਤੇ, ਉਹ ਵੀ ਸੇਮ ਹੀ ਕੰਮ ਕਰਦਾ ਹੈਗਾ, ਉਹਦੇ ਨਾਲ ਵੀ ਜਿਹੜਾ ਬੂਟਾ ਸੁੱਕਣਾ ਬੰਦ ਹੋ ਜਾਂਦਾ ਹੈਗਾ। ਬਾਕੀ ਕੋਈ ਸਵਾਲ ਹੋਇਆ ਤਾਂ ਤੁਸੀਂ ਕਮੈਂਟ ਰਾਹੀਂ ਪੁੱਛ ਸਕਦੇ ਹੋ। ਧੰਨਵਾਦ।